ਮੈਨੂੰ ਡਰ ਲੱਗਦਾ ਯਾਰ ਤੇ ਸੰਗਰੂਰ ਜ਼ਿਲ੍ਹੇ 'ਚ ਜਿਹਨੂੰ ਅਸੀਂ ਮਾਨਤਾ ਦਿੰਦੇ ਉਹ ਭੱਜ ਜਾਂਦਾ।
ਹੁਣ ਨਹੀਂ ਜੀ, ਹੁਣ ਨਹੀਂ ਜੀ ਅਸੀਂ ਭੱਜਣ ਦਿੰਦੇ, ਹੁਣ ਨਹੀਂ ਭੱਜਣ ਦਿੰਦੇ।
ਨਹੀਂ, ਹੁਣ ਇਹ ਇੰਚਾਰਜ ਨਹੀਂ, ਸਾਰਿਆਂ ਦੇ ਸਰਪ੍ਰਸਤ ਹੈ। ਪਤਾ ਨਹੀਂ ਇੱਥੇ ਕਿਹੜੀ ਸੁੰਡੀ ਆਉਂਦੀ ਹੈ ਬਿਮਾਰੀ ਪੈਣ ਵਾਲੀ। ਐਤਕੀ ਪਹਿਲੀ ਸਪਰੇਅ ਕਰ ਦੂੰ, ਐਤਕੀ ਪਹਿਲੀ ਜਿਹਦੇ ਹੁੰਦੇ ਨਾ ਆਪਾਂ ਪਹਿਲੇ ਪ੍ਰੀਵੈਂਟਿਵ ਸਪਰੇਅ ਕਰ ਦਿੰਦੇ ਹੁੰਦੇ ਖੇਤ 'ਚ, ਐਤਕੀ ਪਹਿਲੀ ਕਰਦੇ ਹੋ ਕਿਉਂਕਿ ਤੁਸੀਂ ਇਨਕਲਾਬੀ ਬੰਦੇ ਹੋ। ਜਿੰਨੇ ਵੀ ਹੈ, ਭਾਵੇਂ ਝਾੜੂ ਵਾਲੇ ਹੈ, ਭਾਵੇਂ ਕਾਂਗਰਸੀ ਹੈ, ਭਾਵੇਂ ਫੁੱਲ ਵਾਲੇ ਹੈ, ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ। ਤੁਸੀਂ ਹੁਣ ਨਤੀਜਾ ਦੇਖ ਹੀ ਲਿਆ ਲੈਂਡ ਪੂਲਿੰਗ ਦਾ ਕੀ ਕਰ ਰਹੇ ਆ। ਤੁਹਾਡੀ ਜ਼ਮੀਨ ਖੋਹ ਰਿਹਾ, ਸੱਤਰ ਹਜ਼ਾਰ ਕਿੱਲਾ, ਪੈਂਹਠ ਹਜ਼ਾਰ ਕਿੱਲਾ ਖੋਹ ਰਿਹਾ। ਆਹ ਤਾਂ ਸ਼ੁਰੂਆਤ ਹੈ। ਜੇ ਉਹਨਾਂ ਨੂੰ ਦੇਖਿਆ ਨਾ ਕਿ ਇੱਥੇ ਕੋਈ ਰੌਲਾ ਨਹੀਂ ਪਿਆ, ਲੱਖ ਏਕੜ ਹੋਰ ਤਿਆਰੀ ਕਰੀ ਬੈਠੇ ਆ, ਤੁਹਾਡੇ ਕੋਲ ਰਹੂਗਾ ਕੀ? ਮੈਂ ਤਾਂ ਕੱਲ ਮਖੌਲ ਕਰ ਰਿਹਾ ਸੀ ਦੋ ਦਿਨ ਪਹਿਲੇ, ਮੈਂ ਇੱਕ ਫੋਟੋ ਦੇਖੀ, ਮੇਰੇ ਕੋਲੇ ਕਿਸ ਨੇ ਭੇਜੀ, ਤੁਸੀਂ ਸ਼ਾਇਦ ਦੇਖੀ ਹੋਣੀ ਹੈ। ਇੱਕ ਬੂਟੇ ਨੂੰ ਪਾਣੀ ਦੇ ਰਹੇ ਸੀ ਤੇ ਮੈਂ ਦੇਖਿਆ ਕੌਣ ਕੌਣ ਦੇ ਰਿਹਾ। ਇੱਕ ਪਾਸੇ ਪਰਮਿੰਦਰ ਸੀ, ਇੱਕ ਪਾਸੇ ਮਾਨ ਸਾਹਿਬ ਸੀ। ਪਰਮਿੰਦਰ ਢੀਂਡਸਾ ਤੇ ਮਾਨ ਸਾਹਿਬ ਦੋਨੋਂ ਇੱਕੋ ਹੀ ਬੂਟੇ ਨੂੰ ਹੈਂ। ਮੈਂ ਨਾ ਟੈਲੀਫੋਨ ਕੀਤਾ, ਮੈਂ ਕਿਹਾ ਮਾਨ ਸਾਹਿਬ ਆ ਕਿਹੜਾ ਖੁਸ਼ਕਿਸਮਤ ਬੂਟਾ ਜਿੱਥੇ ਦੋਨੋਂ ਹੀ ਪਾਣੀ ਪਈ ਜਾਂਦੇ ਹੋ। ਗੱਲ ਕੀਤੀ ਸੀ ਕਿ ਨਹੀਂ ਤੁਹਾਨੂੰ? ਪਰ ਮੈਂ ਤੁਹਾਨੂੰ ਸਭ ਦੱਸਾਂ ਕੀ, ਇਹਨਾਂ ਦੀ ਸੁਪਰ ਕਮਾ ਹਾਈ ਕਮਾਂਡ ਬਹੁਤ ਤਗੜੀ ਹੈ, ਹੋਮ ਮਿਨਿਸਟਰੀ। ਐਤਕੀ ਤਾਂ ਹੋਮ ਮਿਨਿਸਟਰੀ ਨੇ ਕਹਿ ਤੇ ਅਗਲੇ ਵਾਰ ਤੁਹਾਨੂੰ ਰੋਟੀ ਨਹੀਂ ਮਿਲਣੀ ਜੇ ਤੁਸੀਂ ਸੈਰ ਕਰਨਗੇ। ਸੈਰ ਕਰਨੀ ਹੈ ਤੇ ਇੱਥੇ ਹੀ ਕਰੀ ਚਲੋ ਘਰੇ। ਇਹਨਾਂ ਦਾ ਬੇਟਾ ਵੀ ਸਾਰਾ ਦੇਖੋ ਦਿਲੋਂ ਪੂਰੀ ਜ਼ਿੰਦਗੀ ਇਹਨਾਂ ਦੇ ਹਰ ਖੂਨ ਦੇ ਕਤਰੇ ਵਿੱਚ ਅਕਾਲੀ ਦਲ ਹੈ। ਅਕਾਲੀ ਦਲ ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਕਰਕੇ ਅਕਾਲੀ ਦਲ ਖੜਾ ਕੀਤਾ ਹੈ। ਅੱਜ ਜੇ ਬਚੇ ਬੈਠੇ ਆਪਾਂ ਅਕਾਲੀ ਦਲ ਕਰਕੇ ਹੀ ਹੈ। ਆਪਣੇ ਨਾਲ ਦੁੰਨੇ ਜਿੰਨੀਆਂ ਵੀ ਦਿੱਲੀ ਵਾਲੀਆਂ ਪਾਰਟੀਆਂ ਆਈਆਂ, ਉਹਨਾਂ ਨੇ ਕੋਈ ਨਾ ਕੋਈ ਧੋਖਾ ਆਪਣੇ ਨਾਲ ਦਿੱਤਾ ਹੈ। ਜੇ ਪੰਜਾਬ ਦੀ ਵੰਡ ਹੋਈ, ਉਦੋਂ ਕਾਂਗਰਸ ਨੇ ਆਪਣਾ ਆਪਣਾ ਰਾਜਧਾਨੀ ਨਹੀਂ ਦਿੱਤੀ। ਜਿਹੜੀ ਸਭ ਤੋਂ ਵੱਡੀ ਆਪਣੇ ਨਾਲ ਮਾਰ ਪਾਈ ਕਾਂਗਰਸ ਦੀ ਹੈ, ਜਿਹੜੀ ਰਾਜਸਥਾਨ ਨੂੰ ਸਾਰਾ ਪਾਣੀ ਅੱਧਾ ਦੇ ਦਿੱਤਾ। ਉਦੋਂ ਕਾਂਗਰਸ ਦਾ ਰਾਜ ਸੀ, ਕਾਂਗਰਸ ਨੇ ਧੱਕੇ ਨਾਲ ਪਾਣੀ ਦਿੱਤਾ। ਜਿਹੜੀ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ, ਜਿਹੜੇ ਮੁਲਕ ਵਿੱਚੋਂ ਦਰਿਆ ਨੱਪਦੇ ਆ, ਪਾਣੀ ਦਾ ਹੱਕ ਉਹਨਾਂ ਦਾ ਹੀ ਹੈ। ਪਰ ਨਹੀਂ, ਉਦੋਂ ਉਹਨਾਂ ਨੇ ਕਾਂਗਰਸ ਨੇ ਦਿੱਤਾ। ਉਹਦੇ ਬਾਅਦ ਫਿਰ ਤੋਂ ਐਸ ਵਾਈ ਐਲ ਨਹਿਰ ਬਾਕੀ ਪਾਣੀ ਸੀ ਦੇਣ ਲੱਗੇ, ਉਹ ਤਾਂ ਅਕਾਲੀ ਦਲ ਨੇ ਬਚਾ ਲਿਆ।
ਤੁਹਾਡੀ ਅੱਜ ਸਾਰੇ ਬੈਠੇ ਹੋ ਤੁਸੀਂ, ਤੁਸੀਂ ਘਰੇ ਚਲੇ ਜਾਓ, ਤੁਹਾਡੇ ਕੋਲੇ ਟਿਊਬਵੈੱਲ ਕਨੈਕਸ਼ਨ ਹੈ, ਦੇਣ ਵਾਲਾ ਬਾਪੂ ਬਾਦਲ। ਜੇ ਤੁਹਾਡੇ ਉਹਦੇ ਬਿਜਲੀ ਮੁਫਤ ਆ ਰਹੀ ਹੈ, ਅਕਾਲੀ ਦਲ ਤੇ ਬਾਪੂ ਬਾਦਲ ਦੀ। ਜੇ ਤੁਹਾਡੀਆਂ ਮੰਡੀਆਂ ਅਕਾਲੀ ਦਲ ਦੀਆਂ, ਜੇ ਟਰੈਕਟਰਾਂ ਦਾ ਟੈਕਸ ਮਾਫ ਹੋਇਆ ਅਕਾਲੀ ਦਲ ਦਾ ਹੈ। ਜੇ ਲਿੰਕ ਰੋਡਾਂ ਬਣੀਆਂ ਅਕਾਲੀ ਦਲ ਨੇ ਹੈ। ਜੇ ਗਰੀਬ ਨੂੰ ਆਟਾ ਦਾਲ ਸ਼ਗਨ, ਕੁਝ ਵੀ ਚੀਜ਼ ਦੇਖ ਲਓ ਪੰਜਾਬ 'ਚ, ਗਰੀਬ ਨੂੰ, ਕਿਸਾਨ ਨੂੰ, ਵਪਾਰੀ ਨੂੰ ਦੇਣ ਵਾਲਾ ਅਕਾਲੀ ਦਲ, ਕਿਉਂਕਿ ਅਕਾਲੀ ਦਲ ਆਪਣਾ ਹੈ। ਜੇ ਮਾਨ ਸਾਹਿਬ ਨੇ ਕਿਹਾ ਆਹ ਅਕਾਲੀ ਦਲ ਆ ਤੁਹਾਡਾ ਹੈ, ਆ ਜੁੱਦੇ ਜਿੰਨੇ ਵੀ ਹੈ, ਭਾਵੇਂ ਝਾੜੂ ਵਾਲੇ ਹੈ, ਭਾਵੇਂ ਆ ਕਾਂਗਰਸੀ ਹੈ, ਭਾਵੇਂ ਫੁੱਲ ਵਾਲੇ ਹੈ, ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ। ਤੁਸੀਂ ਹੁਣ ਨਤੀਜਾ ਦੇਖ ਹੀ ਲਿਆ ਲੈਂਡ ਪੂਲਿੰਗ ਦਾ ਕੀ ਕਰ ਰਹੇ ਆ। ਤੁਹਾਡੀ ਜ਼ਮੀਨ ਖੋਹ ਰਿਹਾ, ਸੱਤਰ ਹਜ਼ਾਰ ਕਿੱਲਾ, ਪੈਂਹਠ ਹਜ਼ਾਰ ਕਿੱਲਾ ਖੋਹ ਰਿਹਾ। ਆਹ ਤਾਂ ਸ਼ੁਰੂਆਤ ਹੈ। ਜੇ ਉਹਨਾਂ ਨੂੰ ਦੇਖਿਆ ਨਾ ਕਿ ਇੱਥੇ ਕੋਈ ਰੌਲਾ ਨਹੀਂ ਪਿਆ, ਲੱਖ ਏਕੜ ਹੋਰ ਤਿਆਰੀ ਕਰੀ ਬੈਠੇ ਆ, ਤੁਹਾਡੇ ਕੋਲ ਰਹੂਗਾ ਕੀ? ਇਸ ਕਰਕੇ ਮੈਂ ਬੇਨਤੀ ਕਰਨਾ, ਜੇ ਪੰਜਾਬ ਨੂੰ ਬਚਾਉਣਾ, ਜੇ ਪੰਜਾਬ ਦੀ ਜਵਾਨੀ ਨੂੰ ਬਚਾਉਣਾ, ਜੇ ਵਾਪਸ ਖੁਸ਼ੀਆਂ ਲੈ ਕੇ ਆਉਣੀਆਂ, ਆਪਣਾ ਰਾਜ ਲਿਆਓ, ਤੁਹਾਡਾ ਆਪਣਾ। ਆਹ ਦਸ ਸਾਲ ਤੁਹਾਡੇ ਖਰਾਬ ਹੋ ਗਏ, ਦਸ ਸਾਲ। ਪਿਛਲੇ ਪੰਜ ਸਾਲ ਕਾਂਗਰਸ ਨੇ, ਕੈਪਟਨ ਨੇ, ਆਹ ਝਾੜੂ ਵਾਲੇ ਨੇ, ਤੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਤਾ ਨਹੀਂ ਇੱਥੇ ਕਿਹੜੀ ਸੁੰਡੀ ਆਉਂਦੀ ਹੈ ਬਿਮਾਰੀ ਪੈਣ ਵਾਲੀ, ਐਤਕੀ ਪਹਿਲੀ ਸਪਰੇਅ ਕਰ ਦੋ, ਐਤਕੀ ਪਹਿਲੀ ਜਿਹਦੇ ਹੁੰਦੇ ਨਾ ਆਪਾਂ ਪਹਿਲੇ ਪ੍ਰੀਵੈਂਟਿਵ ਸਪਰੇਅ ਕਰ ਦਿੰਦੇ ਹੁੰਦੇ ਖੇਤ 'ਚ, ਐਤਕੀ ਪਹਿਲੀ ਕਰਦੇ ਹੋ, ਕਿਉਂਕਿ ਤੁਸੀਂ ਇਨਕਲਾਬੀ ਬੰਦੇ ਹੋ। ਤੁਸੀਂ ਮਨ ਬਣਾ ਲਓ ਸੰਗਰੂਰ ਵਾਲਿਓ ਕਿ ਅਕਾਲੀ ਦਲ ਦੀ ਸਰਕਾਰ ਆਉਣੀ ਹੈ, ਬਣ ਜੂ ਤੁਹਾਡੀ ਸਰਕਾਰ।
ਐਸਿਆਂ ਪ੍ਰਤੀ ਬਾਦਲ ਸਾਹਿਬ ਨੂੰ ਦੱਸੋ ਵੀ ਐਸਸੀ ਸਾਰੇ ਤਿਆਰ ਨੇ ਤੁਹਾਡੇ ਨਾਲ।
ਬਹੁਤ ਦੇਖੋ ਹੁਣ ਤਾਂ ਹਾਲਾਤ ਆਪਣੇ ਐ ਹੋ ਗਏ, ਹੁਣ ਤਾਂ ਬਾਹਰਲੇ ਮੁਲਕ ਵੀ ਆਪਣੇ ਬੱਚਿਆਂ ਨੂੰ ਲੈਣੋਂ ਹਟ ਗਏ। ਕਈ ਬੰਦੇ ਸੋਚਦੇ ਸੀ ਅਸੀਂ ਕੈਨੇਡਾ ਭੇਜ ਦਾਂਗੇ, ਆਸਟ੍ਰੇਲੀਆ ਭੇਜ ਦਾਂਗੇ, ਅਮਰੀਕਾ ਭੇਜ ਦਾਂਗੇ, ਸਾਰਿਆਂ ਨੇ ਬੰਦ ਕਰਤੇ। ਹੁਣ ਆਪਾਂ ਹੀ ਇਸ ਸੂਬੇ ਨੂੰ ਤਕੜੇ ਕਰਾਂਗੇ ਤਾਂ ਆਪਾਂ ਬਚਾਂਗੇ। ਇੱਥੇ ਇੰਡਸਟਰੀ ਆਊਗੀ, ਇੱਥੇ ਡਿਵੈਲਪਮੈਂਟ ਹੋਊਗੀ ਤੇ ਖੇਤੀ 'ਚ ਇੰਪਰੂਵਮੈਂਟ ਆਊਗੀ। ਉਹ ਕੱਲੀ ਅਕਾਲੀ ਦਲ ਕਰ ਸਕਦਾ ਹੈ, ਕਿਉਂਕਿ ਸਾਡਾ ਘਰ ਹੈ, ਉਹਨਾਂ ਦਾ ਘਰ ਨਹੀਂ ਹੈ। ਉਹ ਤਾਂ ਜਿਵੇਂ ਕਿਹਾ ਗੈਸਟ ਹਾਊਸ ਵਾਸਤੇ ਆਉਂਦੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਅੱਜ ਬੜਾ ਦਿਲੋਂ ਮੈਨੂੰ ਖੁਸ਼ੀ ਹੈ ਤੇ ਮੈਂ ਕਈ ਮਹੀਨਿਆਂ ਦਾ ਜਦੋਂ ਗਏ ਮਾਨ ਸਾਹਿਬ ਤੁਹਾਨੂੰ ਉਦੋਂ ਹੀ ਮੈਂ ਸਭ ਤੋਂ ਅੱਛਾ ਮੈਂ ਹੋਰ ਕਿਸੇ ਨਾਲ ਨਹੀਂ ਗੱਲ ਕੀਤੀ ਐਕਸੈਪਟ ਮਾਨ ਸਾਹਿਬ ਨਾਲ ਹੀ ਕਰਦਾ ਸੀ।
ਹੈਂ, ਇਹਨਾਂ ਦਾ ਵੀ ਜਦੋਂ ਬੋਰ ਹੁੰਦੇ ਮੇਰੇ ਨਾਲ ਗੱਲ ਕਰ ਲੈਂਦੇ ਸੀ, ਜਦੋਂ ਮੇਰਾ ਜੀ ਕਰਦਾ ਸੀ ਮੈਂ ਮਾਨ ਸਾਹਿਬ ਨੂੰ ਗੱਲ ਕਰ ਲੈਂਦਾ ਸੀ। ਮੈਂ ਕਿਹਾ ਮਾਨ ਸਾਹਿਬ ਜਿੰਨਾ ਮਰਜ਼ੀ ਆਓ, ਮੈਂ ਤੁਹਾਨੂੰ ਲੈ ਕੇ ਹੀ ਆਉਣਾ। ਮੈਂ ਇੱਕ ਵਾਰ ਕਿਹਾ ਸੀ ਮੈਂ ਹੁਣ ਚੱਕ ਲਿਆਉਣਾ, ਤੁਸੀਂ ਦੱਸੋ ਕਿੱਥੇ ਬੈਠੇ ਹੋ? ਹੈਂ,
ਬੋਲੇ ਸੋ ਨਿਹਾਲ।
ਤੇ ਦੇਖੋ ਹੁਣ ਸਭ ਤੋਂ ਸੀਨੀਅਰ ਹੁਣ ਮਾਨ ਸਾਹਿਬ। ਮੈਨੂੰ ਇੱਕ ਹੁਣ ਬੰਦੇ ਨੇ ਕਿਹਾ ਸੀ ਮਾਨ ਸਾਹਿਬ ਨੂੰ ਪੂਰਾ ਇੰਚਾਰਜ ਬਣਾ ਦਿਓ, ਮੈਨੂੰ ਡਰ ਲੱਗਦਾ ਯਾਰ ਤੇ ਸੰਗਰੂਰ ਜ਼ਿਲ੍ਹੇ 'ਚ ਜਿਹਨੂੰ ਅਸੀਂ ਮਾਨਤਾ ਦਿੰਦੇ ਉਹ ਭੱਜ ਜਾਂਦਾ।
ਹੁਣ ਨਹੀਂ ਜੀ, ਹੁਣ ਨਹੀਂ ਜੀ ਅਸੀਂ ਭੱਜਣ ਦਿੰਦੇ, ਹੁਣ ਨਹੀਂ ਭੱਜਣ ਦਿੰਦੇ।
ਇਹ ਹੁਣ ਇੰਚਾਰਜ ਨਹੀਂ, ਸਾਰਿਆਂ ਦੇ ਸਰਪ੍ਰਸਤ ਹੈ, ਸਾਰਿਆਂ ਦੇ ਮੁਖੀ ਹੈ। ਇਹਨਾਂ ਦੀ ਐਡਵਾਈਸ ਮਾਨ ਸਾਹਿਬ ਦੀ ਇਕੱਲੇ ਇਸ ਨਹੀਂ, ਸਾਡੇ ਪਾਰਟੀ 'ਚ ਵੀ ਮਤਲਬ ਤਾਂ ਸਭ ਤੋਂ ਸੀਨੀਅਰ ਤੁਸੀਂ ਹੋਣੇ, ਏਜ ਕਿੰਨੇ ਹੋ ਗਏ ਇਲੈਕਸ਼ਨ ਲੜਨ ਸਭ ਤੋਂ ਸੀਨੀਅਰ। ਦੇਖੋ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਜਿਹੜੇ ਪੁਰਾਣੇ ਲੋਕ ਹੁੰਦੇ ਨਾ, ਉਹਨਾਂ ਨੂੰ ਹਰ ਦਾਅ ਪੇਚ ਪਤਾ ਹੁੰਦਾ ਹੈ। ਜਿਵੇਂ ਕਹਾਵਤ ਹੈ, ਇੱਕ ਬਜ਼ੁਰਗ ਨੂੰ ਜ਼ਰੂਰ ਨਾਲ ਕੇ ਲੈ ਕੇ ਜਾਇਆ ਕਰੋ, ਉਹਨੂੰ ਕਿਤੇ ਮੁਸ਼ਕਲ ਹੋ ਜਾਂਦਾ, ਜੇ ਮੁੰਡਿਆਂ ਨੂੰ ਕੋਈ ਮੁਸ਼ਕਲ ਆ ਜਾਏ ਕੱਢਣ ਦਾ ਰਾਹ ਤਾਂ ਬਜ਼ੁਰਗ ਹੀ ਦੱਸਦੇ ਹੁੰਦੇ ਆ। ਇਸ ਕਰਕੇ ਮਾਨ ਸਾਹਿਬ ਤੁਹਾਨੂੰ ਤੁਸੀਂ ਮੈਂ ਮੈਂ ਘਰ ਵਾਪਸੀ ਨਹੀਂ ਕਹਿ ਰਿਹਾ, ਮੈਂ ਕਹਿੰਦਾ ਮੇਰੇ ਤੇ ਸਿਰ ਤੇ ਹੱਥ ਰੱਖਿਓ, ਆਸ਼ੀਰਵਾਦ ਮੈਂ ਮੈਨੂੰ ਸਰੋਪਾ ਦਿਓ, ਮੈਂ ਇਹਨਾਂ ਨੂੰ ਨਹੀਂ ਦੇਣਾ, ਮੈਨੂੰ ਦੇਣਗੇ ਸਰੋਪਾ, ਕਿਉਂਕਿ ਆ ਮੇਰੇ ਬਜ਼ੁਰਗ ਹੈ, ਮੇਰੇ ਦੇ ਪਿਤਾ ਵਾਂਗੂ ਹੈ, ਤੇ ਇਸ ਕਰਕੇ ਇਹਨਾਂ ਨੇ ਮੇਰੇ ਬਾਦਲ ਸਾਹਿਬ ਦਾ ਬੜਾ ਸਾਥ ਦਿੱਤਾ, ਤੇ ਇਸ ਕਰਕੇ ਮੈਂ ਤੁਹਾਤੋਂ ਸਰੋਪਾ ਲੈ ਕੇ ਤੇ ਮੈਂ ਇੰਨੀ ਬੇਨਤੀ ਕਰਦਾ, ਤੁਸੀਂ ਸਾਰੀ ਸਾਰੇ ਆਪਣੇ ਸਾਥੀਆਂ ਨੂੰ ਅੱਜ ਮਨ ਬਣਾ ਲਓ, ਅੱਜ ਇੱਥੇ ਆਏ ਆ ਕਿ ਆਪਾਂ ਆਪਣੀ ਆਪਣੀ ਕੌਮ ਦੀ, ਆਪਣੀ ਪੰਜਾਬ ਦੀ, ਆਪਣੇ ਕਿਸਾਨਾਂ ਦੀ, ਗਰੀਬ ਦੀ, ਵਪਾਰੀ ਦੀ ਆਪਣੀ ਸਰਕਾਰ ਲੈ ਕੇ ਆਪਾਂ ਪੰਜਾਬ ਨੂੰ ਵਾਪਸ ਉਹ ਖੁਸ਼ੀਆਂ ਦੇ ਦਿਨ ਦਿਖਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ।